ਸਾਡੇ ਤੇ ਵਿਸ਼ਵਾਸ ਜਤਾਇਆ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ। ਅਸੀਂ ਜਿਹੜਾ
ਕਿੰਨੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹੋਗੇ?
ਲੀਡ ਦਾ ਤਾਂ ਜ਼ਿਆਦਾ ਤਾਂ ਧਿਆਨ ਨਹੀਂ ਮੈਨੂੰ ਰਿਹਾ, ਰਸ਼ ਹੀ ਇੰਨਾ ਹੋ ਗਿਆ, ਸਾਰਿਆਂ ਨੇ ਖੁਸ਼ੀ ਇੰਨੀ ਮਨਾਈ ਭਾਜੀ। ਮੇਰੇ ਖਿਆਲ ਲਗਭਗ ਕੋਈ 280 ਜਾਂ 300 ਦੇ ਕਰੀਬ ਲੀਡ ਆਈ ਹੈ ਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ ਪਿੰਡ ਵਾਸੀਆਂ ਨੇ ਤੇ ਜਿੰਨਾ ਹੀ ਜ਼ਿਆਦਾ ਪਿਆਰ ਪਿੰਡ ਵਾਸੀਆਂ ਨੇ ਦਿੱਤਾ, ਅਸੀਂ ਉਨੀ ਹੀ ਜ਼ਿਆਦਾ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸੇ ਦਾ ਕੋਈ ਸਾਡੇ ਸਿਰ ਲਾਂਭਾ ਨਾ ਰਹੇ। ਤੇ ਮੇਰੀ ਕੋਸ਼ਿਸ਼ ਇਹ ਵੀ ਰਹੇਗੀ, ਹੁਣ ਮੈਂ ਤਾਂ ਸਾਰੇ ਬੈਠੇ ਨੇ ਮੇਰੇ ਭੈਣ ਭਰਾ, ਵੀ ਅਸੀਂ ਇੱਕ ਆਫਿਸ ਖੋਲੀਏ ਤੇ ਉੱਥੇ ਸਾਰਾ ਦਿਨ ਕਿਸੇ ਦਾ ਕੋਈ ਕੰਮ ਹੋਵੇ, ਕੋਈ ਮੁੜ ਨਾ ਪਾਏ, ਕਿਸੇ ਵੀ ਕਿਸਮ ਦਾ ਕੋਈ ਦਿੱਕਤ ਪਰੇਸ਼ਾਨੀ ਨਾ ਆਏ ਪਿੰਡ ਵਾਸੀਆਂ ਨੂੰ, ਕਿਉਂਕਿ ਮੇਰਾ ਵਾਰਡ ਹੈ ਜਿਹੜਾ ਬਾਕੀ ਵਾਰਡਾਂ ਨਾਲੋਂ ਡਬਲ ਵਾਰਡ ਹੈ ਤੇ ਸੰਗਤ ਵੀ ਜ਼ਿਆਦਾ ਹੈ ਤੇ ਜਿੰਨੇ ਪਿਆਰ ਨਾਲ ਮੈਨੂੰ ਇਹਨਾਂ ਨੇ ਨਿਮਾਣੇ ਹੈ, ਪਿਆਰ ਦਿੱਤਾ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਾਂਗੇ। ਦੋਨੇ ਮੀਆਂ ਬੀਬੀ ਮਿਹਨਤ ਕਰਕੇ ਅਸੀਂ ਅੱਛੇ ਕੰਮ ਕਰਾਂਗੇ।
ਅੱਜ ਪਿੰਡ ਦੇ ਵਾਸੀ ਸਾਰੇ ਮੌਜੂਦ ਹੈ, ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ, ਕਿਸ ਤਰ੍ਹਾਂ ਧਿਆਨ?
ਪਿੰਡ ਵਾਸੀਆਂ ਬਾਰੇ ਮੇਰੇ ਕੋਲ ਤਾਂ ਲਫ਼ਜ਼ ਹੀ ਹੈ ਨਹੀਂ।
ਕੀ ਬਾਤ ਹੈ। ਤੇ ਹੁਣ ਫਿਰ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਹਿਲਾਂ ਵਾਅਦਾ ਵੀ ਕੀਤਾ ਸੀਗਾ ਵੀ ਕੰਮਾਂ ਕਾਰਾਂ ਨੂੰ ਲੈ ਕੇ ਚੱਲੋਗੇ, ਤਾਂ ਹੁਣ ਕੀ ਕਰੋਗੇ? ਪਹਿਲਾਂ ਜਿਸ ਤਰ੍ਹਾਂ ਹੁਣ ਕੌਂਸਲਰ ਬਣ ਚੁੱਕੇ ਹੋ, ਕਿੰਨੀ ਵਾਰ ਜਿਹੜੇ ਕੌਂਸਲਰ ਬਣੇ ਹੋ ਤੁਸੀਂ?
ਤੀਸਰੀ ਵਾਰ ਬਣਾਇਆ ਜੀ ਮੈਨੂੰ ਪਿੰਡ ਵਾਸੀਆਂ ਨੇ ਬੜਾ ਹੀ ਪਿਆਰ ਦੇ ਕੇ, ਕਿਉਂਕਿ ਵਿਰੋਧੀ ਪਾਰਟੀਆਂ ਦਾ ਜ਼ੋਰ ਹੀ ਇੰਨਾ ਲੱਗਿਆ ਹੋਇਆ ਸੀਗਾ। ਇੱਕ ਪਾਸੇ ਸਮਝ ਲਓ, ਮੈਂ ਹੁਣ ਕੁਝ ਕਹਿ ਨਹੀਂ ਸਕਦਾ।
ਅੱਜ ਕਿਸ ਤਰ੍ਹਾਂ ਦਾ ਰਿਹਾ ਦਿਨ ਅੱਜ?
ਪਿੰਡ ਵਾਲਿਆਂ ਦਾ ਇੰਨਾ ਹੀ ਜ਼ਿਆਦਾ ਪਿਆਰ ਸੀਗਾ, ਉਹਨਾਂ ਨੇ ਮੈਨੂੰ ਮਾਣ ਬਖਸ਼ਿਆ ਤੇ ਲਾਜ ਬਚਾਈ ਮੇਰੀ।
ਕਿਸ ਤਰ੍ਹਾਂ ਹੋਈ VOTING ਅੱਜ, ਕਿਸ ਤਰ੍ਹਾਂ ਤਰੀਕੇ ਨਾਲ ਦੇਖਿਆ ਜਾਵੇ?
ਦੇਖੋ, VOTING ਬੜੇ ਅੱਛੇ ਤਰੀਕੇ ਨਾਲ ਹੋਈ ਸਾਡੀ।
ਹਾਂਜੀ।
ਕੋਈ ਕਿਸੇ ਨਾਲ ਧੱਕਾ ਨਹੀਂ, ਬਿਲਕੁਲ ਇੱਕ ਵੋਟ ਦਾ ਵੀ ਕੋਈ ਕਹਿ ਨਹੀਂ ਸਕਦਾ ਵੀ ਇੱਕ ਵੋਟ ਵੀ ਕਿਸੇ ਨੇ ਕੋਈ ਜਾਲੀ ਪਾਈ ਹੈ ਜਾਂ ਕੋਈ ਧੱਕੇ ਨਾਲ ਪਾਈ ਹੈ, ਬਿਲਕੁਲ ਵੀ। ਬੜੇ ਹੀ ਪਿਆਰ ਨਾਲ, ਸੰਦੀਪ ਸਾਡਾ ਛੋਟਾ ਭਰਾ ਸੀ ਤੇ ਉਹ ਵੀ ਸਤਿਕਾਰਯੋਗ ਹੀ ਹੈ, ਮਤਲਬ ਬੜੇ ਪਿਆਰ ਨਾਲ ਸਾਡੀ VOTING ਹੋਈ ਹੈ।
ਜੀ। ਹਾਂਜੀ ਕੌਂਸਲਰ ਸਾਹਿਬ, ਹੁਣ ਕੌਂਸਲਰ ਬਣ ਚੁੱਕੇ ਹੋ ਅੱਜ, ਤੇ ਕੀ ਕਹੋਗੇ ਅੱਜ?
ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈ। ਮੈਂ ਕੁਝ ਨਹੀਂ, ਇੰਨਾ ਇੰਨਾ ਪਿਆਰ ਦਿੱਤਾ ਅਨੰਦਪੁਰ ਵਾਸੀਆਂ ਨੇ, ਤੁਸੀਂ ਦੇਖ ਹੀ ਰਹੇ ਹੋ। ਇੱਕ ਤਰ੍ਹਾਂ ਦੀ ਬਾਜੀ ਸੀ ਜਿਹੜੀ ਇਹਨਾਂ ਨੇ ਜਿਤਾਤੀ ਮੈਨੂੰ। ਪਹਿਲੇ ਦੋ ਵਾਰੀ ਇਹ ਕੌਂਸਲਰ ਰਹੇ ਨੇ, ਹੁਣ ਤੀਜੀ ਵਾਰੀ ਮੈਂ ਬਣ ਗਈ ਹਾਂ। ਜਿੰਨਾ ਇਹਨਾਂ ਨੇ ਕੰਮ ਕੀਤਾ, ਮੈਂ ਕੋਸ਼ਿਸ਼ ਕਰਾਂਗੀ ਇਹਨਾਂ ਤੋਂ ਜ਼ਿਆਦਾ ਵੱਧ ਕੇ ਸਾਰਿਆਂ ਦੀ ਸੇਵਾ ਕਰਾਂਗੀ।
ਪਾਪਾ ਦੀ ਡੈਥ ਹੋਈ ਸੀ, ਉਹ ਬੀਜੇਪੀ ਪਾਰਟੀ ਵਿੱਚ ਸੀ, ਇੱਕ ਤਰ੍ਹਾਂ ਦੇ ਮੰਤਰੀ ਸੀ। ਉਹਨਾਂ ਦਾ ਇੱਕ ਸੁਪਨਾ ਸੀ ਮੇਰੇ ਘਰ ਵਿੱਚੋਂ ਮੇਰੀ ਇੱਕ ਧੀ ਕੌਂਸਲਰ ਬਣੇ, ਪਰ ਅੱਜ ਮੈਂ ਕੌਂਸਲਰ ਬਣ ਗਈ ਹਾਂ। ਅੱਜ ਸਭ ਤੋਂ ਜ਼ਿਆਦਾ ਮੇਰੇ ਉਹ ਬੈਠੇ ਉੱਪਰ ਮੇਰਾ ਪਿਓ।